ਜਲੰਧਰ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਡੇਰੇ ਲਾਏ ਹੋਏ ਨੇ, ਦੂਸਰੇ ਪਾਸੇ ਬੀਜੇਪੀ ਅਤੇ ਕਾਂਗਰਸ ਵੀ ਜਲੰਧਰ ਵੈਸਟ ਨੂੰ ਵਕਾਰ ਦਾ ਸਵਾਲ ਮੰਨੀ ਬੈਠੀ ਆ। ਤਾਂ ਸਾਡੇ ਨਾਲ ਨੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਮੰਤਰੀ, ਸਤਿ ਸ਼੍ਰੀ ਅਕਾਲ।
ਧੰਨਵਾਦ।
ਕਿਸ ਤਰ੍ਹਾਂ ਵੇਖਦੇ ਹੋ ਜੀ ਜਿਹੜਾ ਜਲੰਧਰ ਵੈਸਟ ਦਾ ਚੋਣ ਮਾਹੌਲ ਭਖਿਆ ਹੋਇਆ? ਉਹ ਕਹਿੰਦੇ ਨੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਦੂਜੀ ਤਿਆਰ। ਲੋਕ ਸਭਾ ਚੋਣਾਂ ਲੰਘ ਕੇ ਹਟੀਆਂ ਨੇ ਤੇ ਵੈਸਟ ਦੀ ਚੋਣ ਫੇਰ ਆ ਗਈ।
ਅਹ ਦੇਖੋ, ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਦੂਜਾ, ਜਲੰਧਰ ਪੱਛਮੀ ਦੇ ਜਿਹੜੇ ਲੋਕ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ। ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੱਡੇ ਬਹੁਮਤ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ, ਫਿਰ ਜਿਹੜੀ ਬਾਈਪੋਲ ਲੋਕ ਸਭਾ ਸੀ ਉਹਦੇ ਵਿੱਚ ਜਿਤਾਇਆ। ਔਰ ਹੁਣ ਵੀ ਜਿਹੜਾ ਜਲੰਧਰ ਪੱਛਮੀ ਦੇ ਲੋਕ ਨੇ, ਲਗਾਤਾਰ ਮੈਨੂੰ ਪਿਛਲੇ ਅੱਠ ਦਸ ਦਿਨਾਂ ਤੋਂ ਹੋ ਗਿਆ ਮੈਂ ਉੱਥੇ ਲੋਕਾਂ ਨਾਲ ਵਿਚਰਦਾ ਮਿਲਦੇ ਹਾਂ, ਤਾਂ ਉਹਨਾਂ ਦਾ ਹੁਣ ਵੀ ਉਹਨਾਂ ਦਾ ਮਨ ਪੂਰਾ ਆਮ ਆਦਮੀ ਪਾਰਟੀ ਨਾਲ ਹੈ। ਔਰ ਜਿਹੜਾ ਪਿਛਲੀ ਵਾਰੀ ਐਮ ਐਲ ਏ ਰਿਹਾ ਜਲੰਧਰ ਪੱਛਮੀ ਤੋਂ, ਉਹਨੇ ਲੋਕ ਲੋਕ ਉਸ ਤੋਂ ਬਹੁਤ ਦੁਖੀ ਨੇ। ਔਰ ਵੱਡੀ ਗੱਲ ਇਹ ਹੈ ਕਿ ਐਮ ਐਲ ਏ ਹੁੰਦੇ ਹੋਏ ਉਹਨਾਂ ਨੂੰ ਇਹੋ ਜਿਹਾ ਕੀ ਪ੍ਰੋਬਲਮ ਆਈ, ਕੀ ਬੀਜੇਪੀ ਨੇ ਸੰਘੀ ਘੁੱਟੀ ਕਿ ਉਹ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਜਾ ਰਹੇ। ਇਹ ਕਿਤੇ ਨਾ ਕਿਤੇ ਕੋਈ ਸਾਂਢ ਗਾਂਢ ਜਿਹੜੀ ਲੱਗਦੀ ਹੈ ਵੀ ਪੂਰੀ ਮਿਲੀ ਭੁਗਤ ਨਾਲ ਜਿਹੜਾ ਹੈਗਾ ਗਏ ਨੇ, ਔਰ ਪਤਾ ਨਹੀਂ ਕੀ ਲੈਣ ਦੇਣ ਉਹਦੇ ਚ ਹੋਇਆ, ਚਾਹੇ ਲੋਕ ਸਭਾ ਮੈਂਬਰ ਦੀ ਗੱਲ ਹੋਵੇ ਜਾਂ ਵਿਧਾਨ ਸਭਾ ਮੈਂਬਰ ਦੀ ਗੱਲ ਹੋਵੇ, ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਜਿਹਨਾਂ ਨੇ ਬੀਜੇਪੀ ਜੁਆਇਨ ਕੀਤੀ ਹੈ। ਆਮ ਆਦਮੀ ਪਾਰਟੀ ਨੇ ਦੋ ਸਵਾ ਸਵਾ ਦੋ ਸਾਲਾਂ ਦੇ ਵਿੱਚ ਹੀ ਲੋਕਾਂ 'ਚ ਪਕੜ ਬਣਾਈ ਆ ਔਰ ਲੋਕਾਂ ਨੂੰ ਮਿਲ ਕੇ ਲੋਕਾਂ ਦੇ ਕੰਮਕਾਰ ਨੇ ਜਿਹੜੇ ਜਿਹੜੇ ਨਾ ਹੋਣ ਵਾਲੇ ਕੰਮ ਸੀ ਉਹਨਾਂ ਨੂੰ ਕੀਤਾ। ਔਰ ਔਰ ਲੋਕ, ਪੰਜਾਬ ਦੇ ਲੋਕ ਖੁਸ਼ ਵੀ ਨੇ ਸਰਕਾਰ ਤੋਂ। ਹਾਂ, ਇੰਨਾ ਜ਼ਰੂਰ ਹੈ ਕਿ ਸਵਾ ਦੋ ਸਾਲਾਂ ਦੇ ਵਿੱਚ ਜਿੰਨੀਆਂ ਹੁਣ ਤੱਕ ਸਰਕਾਰਾਂ ਹੋਈਆਂ ਨੇ, ਸਵਾ ਦੋ ਸਾਲਾਂ 'ਚ ਅੱਖ ਨਹੀਂ ਕਿਸੇ ਨੇ ਪੱਟੀ, ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਦੇ ਸਰਕਾਰ 'ਚ ਮੁੱਖ ਮੰਤਰੀ ਬਣੇ ਨੇ, ਉਦੋਂ ਦੇ ਹਰ ਇੱਕ ਦਿਨ ਹੈ ਜਿਹੜਾ ਕੰਮਕਾਰ ਦੇ ਵਿੱਚ ਕਿ ਅਸੀਂ ਪੰਜਾਬ ਵਾਸਤੇ ਕੀ ਕਰ ਸਕਦੇ ਹਾਂ, ਪੰਜਾਬ ਦੇ ਡਿਵੈਲਪਮੈਂਟ ਕਿਵੇਂ ਕਰ ਸਕਦੇ ਹਾਂ, ਉਹਦੇ ਲਗਾਤਾਰ ਲੱਗੇ ਹੋਏ ਨੇ। ਸੋ ਇਸ ਕਰਕੇ ਜਿਹੜੇ ਜਲੰਧਰ ਪੱਛਮੀ ਦੇ ਲੋਕ ਨੇ ਉਹ ਐਤਕੀ ਮਨ ਬਣਾ ਚੁੱਕੇ ਨੇ। ਜਿਹੜਾ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਜਿਹੜੇ ਉਤਾਰੇ ਗਏ ਨੇ ਮਹਿੰਦਰ ਭਗਤ ਜੀ, ਜਿਹੜੇ ਨਿਹਾਇਤ ਸ਼ਰੀਫ, ਇਮਾਨਦਾਰ, ਜਿਨ੍ਹਾਂ ਦੇ ਪਰਿਵਾਰ ਦਾ ਜਲੰਧਰ ਦੇ ਵਿੱਚ ਕੀ ਪੰਜਾਬ ਦੇ ਵਿੱਚ ਪੂਰਾ ਨਾਂ ਹੈ, ਉਹਨਾਂ ਦੇ ਬਜ਼ੁਰਗਾਂ ਦਾ ਜੇ ਕੀਤੇ ਹੋਏ ਕੰਮ ਨੇ ਜਾਂ ਮਹਿੰਦਰ ਭਗਤ ਜੀ ਦਾ ਜਿਹੜਾ ਪਿਆਰ ਹੈ, ਉਹਨੂੰ ਲੋਕ ਵੋਟ ਪਾ ਕੇ ਉਹਨਾਂ ਨੂੰ ਵੱਡੇ ਬਹੁਮਤ ਨਾਲ ਜਿਤਾ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਭੇਜਣਗੇ।
ਜੀ ਜੌੜਾਮਾਜਰਾ ਸਾਹਿਬ, ਤੁਸੀਂ ਬਾਈ ਦੀ ਗੱਲ ਕੀਤੀ ਹੈ, ਮੈਂ ਚੌਵੀ ਦੀ ਗੱਲ ਕਰੂੰਗਾ। ਚੌਵੀ ਦੇ ਵਿੱਚ ਤੁਹਾਡਾ ਸਿਟਿੰਗ ਐਮਪੀ ਸੀ, ਉਹ ਟਿਕਟ ਮੋੜ ਦਿੰਦਾ, ਐਮਐਲਏ ਸੀਗਾ, ਉਹ ਵੀ ਕਹਿੰਦਾ ਅਸਤੀਫਾ ਦੇ ਦਿੰਦਾ। ਤਾਂ ਲੱਗਦਾ ਨਹੀਂ ਕਿ ਜਿਹੜੇ ਚੌਵੀ ਵਾਲੇ ਨਤੀਜੇ ਸੀਗੇ ਤੇ ਲੋਕ ਉਹ ਵੀ ਪੁੱਛਣਗੇ ਕਿ ਆਖਿਰਕਾਰ ਜੇਕਰ ਤੁਸੀਂ ਕਹਿ ਰਹੇ ਹੋ ਕਿ ਇੱਕ ਪਾਸੇ ਸ਼ਾਇਦ ਸੰਘੀ ਕੁੱਟੀ ਹੈ ਤੇ ਦੂਸਰੇ ਪਾਸੇ ਸਿਟਿੰਗ ਐਮਪੀ ਤੇ ਐਮਐਲਏ ਛੱਡ ਜਾਵੇ, ਤੇ ਫਿਰ ਆਮ ਆਦਮੀ ਪਾਰਟੀ ਤੋਂ ਕੀ ਸਾਂਭਿਆ ਨਹੀਂ ਗਿਆ?
ਨਹੀਂ, ਦੇਖੋ, ਸਾਂਭਣਾ ਕੀ ਹੈ, ਜਿਹੜਾ ਐਮਪੀ ਬਣ ਗਿਆ, ਐਮਐਲਏ ਬਣ ਗਿਆ, ਉਹਨੂੰ ਤਾਂ ਆਪ ਹੀ ਜਿੰਨੇ ਮਰਜ਼ੀ ਕੰਮ ਕਰਾਈ ਜਾਓ, ਉਹਦਾ ਤਾਂ ਸਾਰਾ ਜਿਹੜੀ ਪ੍ਰਸ਼ਾਸਨ ਹੈ ਗੱਲ ਮੰਨਦਾ ਸੁਣਦਾ। ਪਰ ਜਦੋਂ ਤੁਸੀਂ ਪੁੱਠੇ ਪਾਸੇ ਵੱਲ ਜਾਓਗੇ ਤਾਂ ਤੁਹਾਡੀ ਕਿਸੇ ਅਫਸਰ ਨੇ ਵੀ ਨਹੀਂ ਸੁਣਨੀ। ਤਾਂ ਉਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਦੁੱਖ ਸੀ ਵੀ ਜਿੰਨੇ ਪੁੱਠੇ ਕੰਮ ਨੇ ਮੈਂ ਕਰਾਂ। ਪਰ ਸਰਕਾਰ ਕਦੋਂ ਚਾਹੁੰਦੀ ਹੈ ਕਿ ਕੋਈ ਪੁੱਠਾ ਕੰਮ ਕਰੇ? ਕਿਉਂ ਪੁੱਠੇ ਕੰਮ? ਅਸੀਂ ਕੋਈ ਪੁੱਠੇ ਕੰਮ ਕਰਨ ਵਾਸਤੇ ਥੋੜ੍ਹੀ ਬਣੇ। ਸਾਡਾ ਫਰਜ਼ ਬਣਦਾ ਅਸੀਂ ਪੰਜਾਬ ਵਾਸਤੇ ਕੁਝ ਕਰੀਏ, ਪੰਜਾਬ ਦੀ ਤਰੱਕੀ ਵਾਸਤੇ ਕੁਝ ਕਰੀਏ। ਸੋ ਜਦੋਂ ਨਿੱਜੀ ਆਪਣੇ ਨਿੱਜੀ ਫਾਇਦੇ ਵਾਸਤੇ ਇਸ ਪਾਸੇ ਵੱਲ ਕੋਈ ਤੁਰਦਾ ਤਾਂ ਉਹ ਕਿਤੇ ਨਾ ਕਿਤੇ, ਹੁਣ ਤੁਸੀਂ, ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਕਹੂੰਗਾ, ਇਹ ਦੋਏ ਜਿਵੇਂ ਮੱਛੀ ਹੁੰਦੀ ਹੈ ਨਾ ਪੱਥਰ ਚੱਟ ਕੇ ਮੁੜਦੀ ਹੈ, ਉਸੇ ਤਰ੍ਹਾਂ ਹੀ ਦੋਏ ਮੱਛੀ ਚੱਟ ਕੇ ਮੁੜਨਗੇ। ਨਾ ਐਮਪੀ ਬਣਨਾ ਨਾ ਐਮਐਲਏ ਬਣਨਾ, ਜਿੰਨਾ ਮਰਜ਼ੀ ਜ਼ੋਰ ਲਾ ਕੇ ਦੇਖਣ। ਮੈਂ ਸਾਰੇ ਤੁਸੀਂ ਦੇਖ ਲਓ ਜਿੰਨੇ ਕੈਂਡੀਡੇਟ ਨੇ ਬੀਜੇਪੀ ਦਾ, ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਕੰਪੇਅਰ ਕਰਕੇ ਦੇਖ ਲਓ ਵੀ ਇਹਨਾਂ ਚੋਂ ਕੌਣ ਚੰਗਾ। ਆਪਾਂ ਕਾਂਗਰਸ ਦੇ ਉਮੀਦਵਾਰ ਦੀ ਗੱਲ ਕਰੀਏ, ਜਿਹੜੇ ਕਾਂਗਰਸ ਵੱਲੋਂ ਉਮੀਦਵਾਰ ਨੇ ਲਗਾਤਾਰ ਵੀਹ ਸਾਲ ਕੌਂਸਲਰ ਰਹੇ ਨੇ, ਵੀਹ ਸਾਲ ਕੌਂਸਲਰ ਰਹਿ ਕੇ ਉਹਨਾਂ ਨੇ ਕੀ ਕੀ ਕੰਮ ਕੀਤੇ ਨੇ, ਕੋਈ ਇੱਕ ਕੰਮ ਗਿਣਾ ਦੇਣ ਵੀ ਆਹ ਕੰਮ ਕੀਤੇ ਨੇ। ਔਰ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਉਹ ਦੱਸਣ ਤੇਈ ਕੌਂਸਲਰਾਂ ਨੇ ਇਹ ਇਸ ਵਾਰਡ, ਇਸ ਸੀਟ ਦੇ ਜਲੰਧਰ ਪੱਛਮੀ ਦੇ ਵਿੱਚ ਇਹਨਾਂ ਨੇ ਕੀ ਕੰਮ ਕੀਤਾ। ਕਦੇ ਕੋਈ ਮੀਟਿੰਗ ਕੀਤੀ? ਇਹ ਬੀਬਾ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਰਹੇ ਨੇ, ਇਹਨਾਂ ਨੇ ਕੋਈ ਤੇਈ ਕੌਂਸਲਰਾਂ ਨਾਲ ਮੀਟਿੰਗ ਕੀਤੀ ਕਿ ਹਾਂ ਆਪਾਂ ਆਹ ਕੰਮ ਕਰਨਾ ਜਾਂ ਇਹ ਕੰਮ ਕਰਨਾ? ਕੁਛ ਵੀ ਨਹੀਂ। ਮੈਂ ਵੀਹ ਸਾਲ ਜਦੋਂ ਕੋਈ ਰਹਿੰਦਾ ਤਾਂ ਉਹਦਾ ਹਰ ਇੱਕ ਚੀਜ਼ ਦਾ ਕੱਲੇ ਕੱਲੇ ਦਾ ਪਤਾ ਹੁੰਦਾ, ਕਿੱਥੇ ਕੀ ਕਰਨ ਵਾਲਾ, ਕਿੱਥੇ ਕੀ ਕਰਨਾ ਹੁੰਦਾ। ਬਿਲਕੁਲ ਨਹੀਂ। ਜਲੰਧਰ ਪੱਛਮੀ ਸੀਟ ਦੀ ਆਪਾਂ ਜੇ ਗੱਲ ਕਰੀਏ, ਜਿਹੜੇ ਬੀਬਾ ਜੀ ਕਾਂਗਰਸ ਵੱਲੋਂ ਨੇ, ਜਦੋਂ ਸਾਢੇ ਸੱਤ ਸੌ ਕਰੋੜ ਦਾ ਸਮਾਰਟ ਸਿਟੀ ਦਾ ਪ੍ਰੋਜੈਕਟ ਜਿਹੜਾ ਆਇਆ ਸੀ, ਉਹ ਘਪਲਾ ਹੋਇਆ ਸੀ, ਉਹਦੇ ਵਾਸਤੇ ਕੀ ਕੀਤਾ ਇਹਨਾਂ ਨੇ? ਕਾਂਗਰਸ ਦੀ ਸਰਕਾਰ ਰਹਿੰਦੇ ਹੋਏ ਐਡਾ ਵੱਡਾ ਘਪਲਾ ਕਰਕੇ ਉਹਨਾਂ ਨੇ ਡਕਾਰ ਵੀ ਨਹੀਂ ਮਾਰੀ, ਕਿੱਥੇ ਗਿਆ ਕਿੱਥੇ ਨਹੀਂ ਗਿਆ, ਕੌਣ ਵਾਲੀ ਵਾਰਸ ਹੈ। ਔਰ ਫਿਰ ਸੜਕਾਂ, ਸੀਵਰੇਜ ਦਾ ਬੁਰਾ ਹਾਲ ਹੈ। ਅਠਾਰਾਂ ਉੱਨੀ ਵੀਹ ਸਰਵੇਖਣ ਹੋਇਆ, ਸਵੱਛਤਾ ਸਰਵੇਖਣ, ਉਹਦੇ ਵਿੱਚ ਜਲੰਧਰ ਪਹਿਲੇ ਸੌ ਨੰਬਰਾਂ ਦੇ ਵਿੱਚ ਵੀ ਕਿਤੇ ਨਹੀਂ ਪਾਇਆ ਗਿਆ। ਔਰ ਆ ਬਰਿਆਣਾ ਜਿਹੜਾ ਡੰਪ ਲੱਗਿਆ ਹੋਇਆ, ਐਡੇ ਐਡੇ ਪਰਬਤ ਬਣ ਗਏ, ਉਹਦੇ ਵਾਸਤੇ ਇਹਨਾਂ ਨੇ ਕੀ ਕੀਤਾ? ਪੀਣ ਵਾਲੇ ਪਾਣੀ ਦੀ ਆਪਾਂ ਹਾਲਾਤ ਜਾ ਕੇ ਦੇਖ ਲਈਏ ਇੱਥੇ ਨਗਰ ਨਿਗਮ ਕਾਂਗਰਸ ਦੀ ਆ, ਉਹਨਾਂ ਨੇ ਕੀ ਕੀਤਾ? ਇਹ ਬੀਬਾ ਜੀ ਦੱਸਣ, ਇਹਨਾਂ ਨੇ ਆਪਣੇ ਵੀਹ ਸਾਲਾਂ ਦੇ ਕਾਰਜਕਾਲ ਦੇ ਵਿੱਚ ਔਰ ਡਿਪਟੀ ਸੀਨੀਅਰ ਡਿਪਟੀ ਮੇਅਰ ਦੇ ਕਾਰਜਕਾਲ ਦੇ ਵਿੱਚ ਕਿੰਨੇ ਟਿਊਬਵੈਲ ਜਲੰਧਰ ਪੱਛਮੀ ਸੀਟ ਤੇ ਔਰ ਜਿਹੜੀ ਹੈਗੀ ਆ ਆਪਦੀ ਵਾਰਡ ਦੇ ਵਿੱਚ ਇਹਨਾਂ ਨੇ ਲਵਾਏ ਨੇ? ਕੋਈ ਹੈ ਦੱਸਣ ਨੂੰ? ਕੁਛ ਵੀ ਨਹੀਂ। ਕਰੋੜਾਂ ਅਰਬਾਂ ਰੁਪਏ ਖਾ ਕੇ ਜਿਹੜਾ ਡਕਾਰ ਨਹੀਂ ਮਾਰੀ, ਜਿਨ੍ਹਾਂ ਨੇ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਹੋਇਆਂ ਆਪਦੇ ਦਫ਼ਤਰ ਨੂੰ ਜਿੰਦਾ ਮਾਰ ਕੇ ਰੱਖਿਆ, ਕੋਈ ਮਿਲਣ ਨਹੀਂ ਆਉਣ ਦਿੱਤਾ, ਕਿਸੇ ਨੂੰ ਮਿਲੇ ਨਹੀਂ, ਕਿਸੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ। ਕੀ ਚਾਹੁੰਦੇ ਨੇ ਜਲੰਧਰ ਦੇ ਲੋਕ ਕਿ ਉਹਨਾਂ ਨੂੰ ਐਮਐਲਏ ਬਣਾ ਕੇ ਉਹ ਹੋਰ ਉਹਨਾਂ ਨੂੰ ਚਮੜਾਉਣਗੇ, ਹੋਰ ਉਹਨਾਂ ਨੂੰ ਫਿਰ ਕਿੱਥੇ ਕਿੱਥੇ ਮਿਲਣ ਜਾ ਕਰ? ਕੁਛ ਨਹੀਂ ਹੋਣਾ।
ਜਲੰਧਰ ਦੇ ਲੋਕ ਜਿੰਨਾ ਭਗਤ ਪਰਿਵਾਰ ਨੂੰ ਪਸੰਦ ਕਰਦੇ ਨੇ, ਜਿੰਨੀ ਉਹਨਾਂ ਦੀ ਇਮਾਨਦਾਰੀ ਨੂੰ ਪਸੰਦ ਕਰਦੇ ਨੇ, ਜਿੰਨਾ ਉਹਨਾਂ ਦਾ ਮਿਲਾਪੜਾ ਸੁਭਾਅ ਉਹਨੂੰ ਪਸੰਦ ਕਰਦੇ ਨੇ, ਮੈਂ ਕਹਿੰਦਾ ਮੇਰਾ ਇੱਡੀ ਉਮਰ ਹੋ ਗਈ, ਮੈਂ ਇੰਨਾ ਵਧੀਆ ਰਿਕਾਰਡ ਜਿੰਨਾ ਉਹਨਾਂ ਦਾ ਹੈਗਾ, ਮੈਂ ਨਹੀਂ ਸਮਝਦਾ ਕਿਸੇ ਦਾ ਹੋਣਾ। ਸੋ ਇਸ ਕਰਕੇ ਜਲੰਧਰ ਪੱਛਮੀ ਦੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਭੇਜਣਗੇ। ਸੋ ਅਸੀਂ ਆਪਦੇ ਵੱਲੋਂ ਪੂਰਾ ਤਾਣ ਲਾ ਕੇ ਉਹਨਾਂ ਨੂੰ ਜਿਤਾਵਾਂਗੇ।
ਜਿਸ ਤਰ੍ਹਾਂ ਤੁਸੀਂ ਕਾਂਗਰਸ ਦੇ ਕੰਮ ਗਿਣਾਇਆ ਵੀ ਉਹਨਾਂ ਨੇ ਆਹ ਆਹ ਨਹੀਂ ਕੀਤਾ ਹੈਗਾ, ਲੋਕਾਂ ਨੇ ਫਤਵਾ ਵੀ ਦਿੱਤਾ, ਤੁਹਾਡਾ ਐਮਪੀ ਜਿਤਾਉਂਦੇ ਨੇ, ਤੁਹਾਡਾ ਐਮਐਲਏ ਬਣਦਾ, ਲੱਗਦਾ ਨਹੀਂ ਕਿ ਸਰਕਾਰ ਦੀ ਜ਼ਿੰਮੇਵਾਰੀ ਵੀ ਡਬਲ ਹੋ ਜਾਂਦੀ ਆ, ਕਿਉਂਕਿ ਕਰੀਬ ਢਾਈ ਸਾਲ ਐਮਐਲਏ ਵੀ ਉੱਥੇ ਆਮ ਆਦਮੀ ਪਾਰਟੀ ਦਾ ਸੀਗਾ, ਇਸ ਕਰਕੇ ਕਿਤੇ ਨਾ ਕਿਤੇ ਖਮਿਆਜਾ ਭੁਗਤਣਾ ਪੈ ਸਕਦਾ?
ਜੇ ਐਮਐਲਏ ਚੰਗਾ ਹੁੰਦਾ ਉਹ ਪਹਿਲਾਂ ਤਾਂ ਅਸਤੀਫਾ ਨਾ ਦਿੰਦਾ, ਜੇ ਅਸਤੀਫਾ ਦੇਤਾ ਤੀ ਤਾਂ ਅਸਤੀਫਾ ਲੈਣ ਨਾ ਜਾਂਦਾ, ਵਾਪਸ ਨਾ ਲੈਣ ਜਾਂਦਾ। ਇਸੇ ਕਰਕੇ ਤਾਂ ਇਲੈਕਸ਼ਨ ਆਈ ਆ, ਉਹ ਇੱਕ ਬੰਦੇ ਦੀ ਨਲਾਇਕੀ ਕਰਕੇ ਤਾਂ ਇਲੈਕਸ਼ਨ ਆਈ ਆ। ਜੋ ਚੰਗਾ ਹੁੰਦਾ, ਚੰਗੇ ਕੰਮ ਕਰਦਾ ਹੁੰਦਾ ਤਾਂ ਇਹ ਇਲੈਕਸ਼ਨ ਹੀ ਨਹੀਂ ਆਉਣੀ ਸੀ। ਸੋ ਇਸ ਕਰਕੇ ਜਲੰਧਰ ਪੱਛਮੀ ਦੇ ਲੋਕਾਂ ਨੇ ਉਹ ਜਿਹੜਾ ਕਾਂਗਰਸ ਦਾ ਉਮੀਦਵਾਰ ਉਹਨੂੰ ਵੀ ਪਰਤਿਆਇਆ ਹੋਇਆ, ਉਹਨੂੰ ਵੀ ਦੇਖਿਆ ਪਰਖਿਆ ਹੋਇਆ, ਜਿਹੜਾ ਬੀਜੇਪੀ ਦਾ ਉਹਨੂੰ ਵੀ ਦੇਖਿਆ ਪਰਖਿਆ ਹੋਇਆ, ਜਿਹੜਾ ਆਮ ਆਦਮੀ ਪਾਰਟੀ ਦਾ ਉਹ ਵੀ ਉਹਨਾਂ ਦਾ ਦੇਖਿਆ ਪਰਖਿਆ। ਸੋ ਇਸ ਕਰਕੇ ਸੋਚ ਕੇ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਚੰਗਾ ਹੈ। ਉਹਨਾਂ ਦਾ ਜੇ ਕੰਪੇਅਰ ਕਰੀਏ, ਮਹਿੰਦਰ ਭਗਤ ਜੀ ਤੋਂ ਵਧੀਆ ਉਮੀਦਵਾਰ ਕੋਈ ਹੋ ਨਹੀਂ ਸਕਦਾ। ਸੋ ਇਸ ਕਰਕੇ ਮਹਿੰਦਰ ਭਗਤ ਜੀ ਦੇ ਪਰਿਵਾਰ ਦਾ ਹਲਕੇ ਚ ਨਾਂ ਹੈ, ਪੂਰੇ ਹਰ ਇੱਕ ਵਾਰਡ ਦੇ ਵਿੱਚ ਨਾਂ ਆ, ਉਹਨਾਂ ਦਾ ਨਾਂ ਪੂਰੀ ਇਮਾਨਦਾਰੀ ਨਾਲ ਔਰ ਚੰਗੇ ਉਹਦੇ ਨਾਲ ਲਿਆ ਜਾਂਦਾ। ਸੋ ਇਸ ਕਰਕੇ ਵੱਡੇ ਮਾਰਜਨ ਨਾਲ ਜਿਹੜੇ ਮਹਿੰਦਰ ਭਗਤ ਜੀ ਜਿੱਤ ਕੇ ਉਹ ਵਿਧਾਨ ਸਭਾ ਦੇ ਵਿੱਚ ਜਾਣ।
ਜੀ ਜੌੜਾਮਾਜਰਾ ਸਾਹਿਬ, ਤੁਹਾਡਾ ਲੰਮਾ ਸਿਆਸੀ ਤਜਰਬਾ ਹੈਗਾ। ਜਦੋਂ ਕਹਿੰਦਾ ਇੱਥੇ ਐਮਪੀ ਇਲੈਕਸ਼ਨ ਸੀਗੇ, ਉਦੋਂ ਦਲ ਬਦਲੀ ਦਾ ਮੁੱਦਾ ਜਿਹੜਾ ਉਹ ਬਹੁਤ ਉੱਭਰ ਕੇ ਆਇਆ, ਸ਼ਾਇਦ ਇਸ ਕਰਕੇ ਹੀ ਕਾਂਗਰਸ ਕਹਿੰਦੀ ਹੈ ਕਿ ਸਾਡੀ ਜਿੱਤ ਹੋਈ ਹੈ। ਇਸ ਵਾਰ ਵੀ ਇਹ ਦੇਖਣ ਨੂੰ ਮਿਲਿਆ, ਜਿਹੜਾ ਤੁਹਾਡਾ ਕੈਂਡੀਡੇਟ ਆ ਉਹ ਬੀਜੇਪੀ ਦੇ ਵਿੱਚ ਆਇਆ, ਜਿਹੜਾ ਬੀਜੇਪੀ ਦਾ ਕੈਂਡੀਡੇਟ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ। ਲੱਗਦਾ ਕਿ ਇਸ ਵਾਰ ਵੀ ਦਲ ਬਦਲੀ ਜਿਹੜਾ ਇਹ ਵੱਖ-ਵੱਖ ਪਾਰਟੀਆਂ ਨੂੰ ਜਾਂ ਫਿਰ ਜਿੱਤਣ ਵਾਲੇ ਨੂੰ ਹਰਾਉਣ ਦੀ ਸੰਭਾਵਨਾ ਰੱਖਦਾ?
ਦੇਖੋ, ਮੈਂ ਇੱਕ ਬੇਨਤੀ ਕਰਨਾ, ਚੰਗਾ ਬੰਦਾ ਕਿਸੇ ਵੀ ਪਾਰਟੀ 'ਚ ਹੋ ਸਕਦਾ। ਤੁਸੀਂ ਦੇਖੋ ਭਗਤ ਜੀ ਇਲੈਕਸ਼ਨ ਲੜ ਰਹੇ ਨੇ, ਤੁਸੀਂ ਆਪ ਦੱਸੋ, ਸਰਵੇ ਕਰਾਓ ਕਿ ਉਹਨਾਂ 'ਚ ਕੋਈ ਕਮੀ ਹੈ? ਇੱਕ ਵੀ ਕਮੀ ਨਹੀਂ। ਸੋ ਇਸ ਕਰਕੇ ਚੰਗਾ ਬੰਦਾ ਜਿੱਥੋਂ ਕੋਈ ਮਿਲਦਾ ਮੈਨੂੰ ਲੈਣਾ ਚਾਹੀਦਾ, ਉਹ 'ਚ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਉਹ ਚੰਗੇ ਬੰਦੇ ਬਹੁਤ ਸਾਰੀਆਂ ਪਾਰਟੀਆਂ 'ਚ ਬੈਠੇ ਨੇ ਜਿਨ੍ਹਾਂ ਦਾ ਉਹਨਾਂ ਪਾਰਟੀਆਂ ਨਾਲ ਨਹੀਂ ਮੇਲ ਜੋਲ ਹੁੰਦਾ, ਕਿਉਂਕਿ ਹਰ ਇੱਕ ਪਾਰਟੀ ਦਾ ਆਪੋ ਆਪਦਾ ਸਿਧਾਂਤ ਹੁੰਦਾ। ਆਮ ਆਦਮੀ ਪਾਰਟੀ ਦਾ ਸਿਧਾਂਤ ਹੈ ਕਿ ਚੰਗੇ ਕੰਮ ਕਰਨ ਵਾਲੇ ਲੋਕ, ਜਿਹੜੇ ਲੋਕਾਂ ਦੀ ਗੱਲ ਸੁਣਨ, ਲੋਕਾਂ ਦੇ ਵਿੱਚ ਰਹਿਣ ਵਾਲੇ ਲੋਕ ਹੋਣ, ਉਹ ਬੰਦੇ ਆਉਣਗੇ, ਉਹਨਾਂ ਨੂੰ welcome ਕੀਤਾ ਜਾਂਦਾ।
ਜੀ।
ਸੋ ਇਸ ਕਰਕੇ
ਤਾਂ ਲੋਕ ਸਭਾ ਨਤੀਜੇ ਜੇਕਰ ਜਲੰਧਰ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਰਹਿੰਦੀ ਆ, ਕਾਂਗਰਸ ਨੂੰ ਚੁਤਾਲੀ ਹਜ਼ਾਰ ਵੋਟ ਪੈਂਦੀ ਆ, ਬੀਜੇਪੀ ਨੂੰ ਬਿਆਲੀ ਹਜ਼ਾਰ, ਆਮ ਆਦਮੀ ਪਾਰਟੀ ਪੰਦਰਾਂ ਹਜ਼ਾਰ ਵੋਟਾਂ ਤੇ ਆ। ਲੱਗਦਾ ਕਿ ਉਹ ਜਿਹੜਾ ਪਾੜਾ ਹੈਗਾ ਉਹ ਇੰਨੀ ਛੇਤੀ ਭਰਿਆ ਜਾਊਗਾ?
ਤੁਹਾਨੂੰ ਮੈਂ ਤੁਹਾਡੇ ਨਾਲ ਮੈਂ ਜਿੱਦਣ ਰਿਜ਼ਲਟ ਆਉਣਾ ਉਹਦੇ ਤੁਸੀਂ ਦੁਬਾਰਾ ਮੈਨੂੰ ਫੋਨ ਕਰਿਓ, ਦੁਬਾਰਾ ਮੈਂ ਵੀ ਤੁਹਾਡੇ ਨਾਲ ਗੱਲ ਕਰੂੰਗਾ।
ਜੀ।
ਤੁਹਾਨੂੰ ਆਪ ਪਤਾ ਲੱਗੂਗਾ ਕਿ ਜਲੰਧਰ ਪੱਛਮੀ ਦੇ ਲੋਕ ਨੇ ਜਿਹੜੇ ਉਹ ਕਿੰਨੇ ਦੁਖੀ ਨੇ ਇਹਨਾਂ ਇਹਨਾਂ ਦੋਨਾਂ ਤੋਂ।
ਕਾਂਗਰਸ ਤੋਂ ਔਰ ਬੀਜੇਪੀ ਤੋਂ, ਕਿਉਂਕਿ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ ਉਹਨੇ ਜੋ ਉੱਥੇ ਵਧੀਕੀਆਂ ਕੀਤੀਆਂ ਉਹਨਾਂ ਤੋਂ ਲੋਕ ਦੁਖੀ ਨੇ। ਸਾਨੂੰ ਮਿਲਦੇ ਨੇ ਲੋਕ, ਕਹਿੰਦੇ ਨੇ ਕਿ ਚੰਗਾ ਹੋਇਆ ਤੁਸੀਂ ਉਹ ਤੋਂ ਖਹਿੜਾ ਛਡਾ ਲਿਆ, ਆ ਜਿਹੜਾ ਤੁਸੀਂ ਹੁਣ ਉਮੀਦਵਾਰ ਦਿੱਤਾ ਵੀ ਸਾਰਾ ਹਲਕਾ ਉਹਨਾਂ ਨਾਲ ਹੈ, ਉਹਨਾਂ ਦੀ ਬਰਾਦਰੀ ਬਹੁਤ ਹੈ ਔਰ ਉਹ ਚੰਗੇ ਮਾਰਜਨ ਨਾਲ ਜਿੱਤਣਗੇ। ਅਸੀਂ ਤੁਹਾਡੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਬਹੁਤ ਵੱਡੇ ਮਾਰਜਨ ਨਾਲ ਜਿਹੜੀ ਸੀਟ।
ਜੀ। ਤਾਂ ਐਮਪੀ ਚੰਨੀ ਹੋਰਾਂ ਦਾ ਲੱਗਦਾ ਕਿ ਉਹਨਾਂ ਦਾ ਪ੍ਰਭਾਵ ਹੈਗਾ, ਕਿਉਂਕਿ ਇੱਥੋਂ ਵੱਡੀ ਲੀਡ ਦੇ ਨਾਲ ਜਿੱਤਦੇ ਆ ਤੇ ਉਸ ਦੀ ਪਰਛਾਈ ਜਿਹੜੀ ਆ ਇਹ ਬਾਈ ਇਲੈਕਸ਼ਨ ਤੇ ਵੀ ਪਊਗੀ। ਦੂਸਰੇ ਪਾਸੇ ਉਹ ਆਪ ਕਹਿੰਦੇ ਕਿ ਜਿਹੜਾ ਸਾਡਾ ਕੈਂਡੀਡੇਟ ਹੈਗਾ ਉਹ ਚਾਰ ਵਾਰ ਦਾ ਕੌਂਸਲਰ ਆ, ਕੋਈ ਇੱਕ ਵਾਰੀ ਕੰਮ ਨਾ ਕਰੇ ਉਹ ਮੈਂਬਰ ਨਹੀਂ ਚੁਣਿਆ ਜਾਂਦਾ, ਉਹ ਲਗਾਤਾਰ ਕੌਂਸਲਰ ਬਣ ਗਏ, ਜੇ ਕੰਮ ਕੀਤੇ ਆ ਤਾਂ ਉਹ ਜਿਤਾਇਆ ਲੋਕਾਂ ਨੇ।
ਦੇਖੋ, ਜੇ ਚਾਰ ਵਾਰੀ ਕੌਂਸਲ ਰਹੇ ਨੇ, ਉਹਨਾਂ ਦੀ ਜਿੰਨੀਆਂ ਸਮੱਸਿਆਵਾਂ ਉਹਨਾਂ ਦੀ ਵਾਰਡ ਦੀਆਂ, ਉਹਨਾਂ ਦੇ ਹਲਕੇ ਦੀਆਂ ਨੇ, ਉਹ ਕਿਉਂ ਨਹੀਂ ਦੂਰ ਕੀਤੀਆਂ? ਪੀਣ ਵਾਲੇ ਪਾਣੀ ਦੀ, ਸੀਵਰੇਜ ਦੀ ਬੁਰੀ ਹਾਲਤ ਇਹਨਾਂ ਨੇ ਕੀਤੀ ਹੋਈ ਆ। ਸੋ ਇਸ ਕਰਕੇ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ, ਹਰ ਇੱਕ ਬੰਦੇ ਨੂੰ ਹੱਕ ਹੈ ਇਲੈਕਸ਼ਨ ਲੜਨ ਦਾ, ਕੰਪੇਨਿੰਗ ਕਰਨ ਦਾ। ਅਸੀਂ ਆਪਦੇ ਤਰੀਕੇ ਨਾਲ ਜਿਹੜੀ ਇਲੈਕਸ਼ਨ ਲੜ ਰਹੇ ਹਾਂ, ਉਹ ਦੂਜੇ ਕਾਂਗਰਸ, ਅਕਾਲੀ, ਬੀਜੇਪੀ ਉਹ ਆਪਦੇ ਤਰੀਕੇ ਨਾਲ ਲੜ ਰਹੇ। ਸੋ ਅਸੀਂ ਪੂਰੀ ਇਮਾਨਦਾਰੀ ਨਾਲ ਬਿਨਾਂ ਕੋਈ ਨਸ਼ਾ ਵੰਡੇ ਅਸੀਂ ਇਲੈਕਸ਼ਨ ਲੜ ਰਹੇ ਹਾਂ। ਸੋ ਸਾਡੇ ਉਮੀਦਵਾਰ ਹੈ ਜਿਹੜਾ ਉਹ ਵੱਡੇ ਮਾਰਜਨ ਨਾਲ।
ਸੀਐਮ ਭਗਵੰਤ ਮਾਨ ਨੇ ਵੀ ਜਲੰਧਰ ਡੇਰੇ ਲਾ ਲਏ, ਲੱਗਦਾ ਕਿ ਉਸ ਚੀਜ਼ ਦਾ ਅਸਰ ਪਊਗਾ, ਕਿਉਂਕਿ ਇੱਕ ਪਾਸੇ ਸਾਬਕਾ ਮੁੱਖ ਮੰਤਰੀ ਕਾਂਗਰਸ ਵੱਲੋਂ ਮੌਜੂਦਾ ਐਮਪੀ, ਦੂਸਰੇ ਪਾਸੇ ਮੌਜੂਦਾ ਮੁੱਖ ਮੰਤਰੀ ਹੈ, ਉਹਨਾਂ ਚੀਜ਼ਾਂ ਦਾ ਵੀ ਫਰਕ ਪਊ?
ਨਹੀਂ, ਦੇਖੋ, ਇਹ ਗੱਲ ਨਹੀਂ ਹੈ ਕਿ ਕੋਈ ਉਰੇ ਕੋਈ ਇਲੈਕਸ਼ਨ ਕਰਕੇ ਉਹਨਾਂ ਦਾ ਮਨ ਪਹਿਲਾਂ ਤੋਂ ਸੀ ਕਿ ਅਸੀਂ ਕਿਉਂਕਿ ਚੰਡੀਗੜ੍ਹ ਜਾਣਾ ਬਹੁਤ ਲੋਕਾਂ ਨੂੰ ਔਖਾ ਹੈ, ਸੋ ਇਸ ਕਰਕੇ ਜਲੰਧਰ ਵਿਖੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਘਰ ਲਿਆ, ਤਾਂ ਕਿ ਇਹ ਨਹੀਂ ਹੈ ਕਿ ਇਲੈਕਸ਼ਨ ਤੱਕ ਹੀ, ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਘਰ ਹੈ ਉਰੇ ਪੱਕਾ ਰਹੂਗਾ, ਉਹ ਪਰਿਵਾਰ ਚੋਂ ਕੋਈ ਨਾ ਕੋਈ ਮੈਂਬਰ ਇੱਥੇ ਰਹੂਗਾ ਤਾਂ ਕਿ ਲੋਕਾਂ ਦੇ ਜਿਹੜੇ ਕੰਮ ਕਰਨੇ ਮਸਲੇ ਨੇ ਜਿਹੜੇ ਉਹਨਾਂ ਨੂੰ ਹੱਲ ਕਰਨਾ ਜਾ ਸਕੇ।
ਜੀ ਜੀ ਤਾਂ ਬਤੌਰ ਮੰਤਰੀ ਤੁਸੀਂ ਇੱਥੇ ਕੀ ਕੁਝ ਵੇਖਿਆ? ਵੈਸਟ ਦਾ ਸਭ ਤੋਂ ਵੱਡਾ ਮਸਲਾ ਹੀ ਹੈ ਸੜਕਾਂ ਤੇ ਪਾਣੀ। ਜੇਕਰ ਲੋਕਾਂ ਤੋਂ ਪੁੱਛਦੇ ਹਾਂ, ਲੱਗਦਾ ਕਿ ਆ ਉਹ ਹੁਣ ਮਸਲੇ ਜਿਹੜੇ ਆ ਉਹ ਸੋਲਵ ਹੋਣਗੇ? ਹਾਲਾਂਕਿ ਲੋਕਾਂ ਨੇ ਤਾਂ ਪਹਿਲਾਂ ਵੀ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ।
ਦੇਖੋ, ਬਿਲਕੁਲ ਹੱਲ ਹੋਣਗੇ ਔਰ ਹਰ ਇੱਕ ਮਸਲਾ ਜਿਹੜਾ ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ, ਉਹਨਾਂ ਨੂੰ ਹੱਲ ਕਰਾਂਗੇ ਵੀ ਔਰ ਲੋਕਾਂ ਨੂੰ ਪਤਾ ਵੀ ਲੱਗੂਗਾ ਹਾਂ ਜੋ ਆਮ ਆਦਮੀ ਪਾਰਟੀ ਕਹਿ ਕੇ ਗਈ ਉਹ ਕਰਕੇ ਦਿਖਾਏ। ਕਿਉਂਕਿ ਪਿਛਲੇ ਸਮੇਂ ਦਰਮਿਆਨ ਜਿਹੜੀ ਨਗਰ ਨਿਗਮ ਹੈ ਉਹ ਕਾਂਗਰਸ ਦੀ ਰਹੀ ਆ, ਉਹਨਾਂ ਨੇ ਉਸ ਪਾਸੇ ਵੱਲ ਧਿਆਨ ਨਹੀਂ ਦਿੱਤਾ। ਸੋ ਇਸ ਕਰਕੇ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਇਹ ਨਗਰ ਨਿਗਮ ਦਾ ਕਰਨ ਵਾਲਾ ਕੰਮ ਹੈ ਜਾਂ ਐਮਐਲਏ ਦਾ ਕਰਨ ਵਾਲਾ ਕੰਮ ਹੈ। ਸੋ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਜਿਹੜੇ ਨਗਰ ਨਿਗਮ ਦੇ ਕਰਨ ਵਾਲੇ ਕੰਮ ਸੀ ਉਹ ਉਹਨਾਂ ਨੇ ਨਹੀਂ ਕੀਤੇ, ਉਹਨਾਂ ਦੇ ਕੌਂਸਲ ਵਾਲੇ ਜਿਹੜਾ ਉਹਨੇ ਨਹੀਂ ਕੰਮ ਕੀਤੇ। ਸੋ ਇਸ ਕਰਕੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ।
ਮੇਰਾ ਅਖੀਰਲਾ ਸਵਾਲ ਹੈਗਾ ਤੁਹਾਡੇ ਮਹਿਕਮੇ ਨੂੰ ਲੈ ਕੇ, ਹਾਲ ਹੀ ਕਹਿੰਦਾ ਇੱਕ ਵੱਡੀ ਪ੍ਰਾਪਤੀ ਵੀ ਹੈਗੀ ਤੁਹਾਡੇ ਮਹਿਕਮੇ ਨੂੰ ਲੈ ਕੇ, ਲੀਚੀਆਂ ਜਿਹੜੀਆਂ ਵਿਦੇਸ਼ ਕੰਸਾਈਨਮੈਂਟ ਭੇਜੀ ਗਈ ਆ ਅਠਾਈ ਤਰੀਕ ਨੂੰ, ਤਾਂ ਉਸ ਦਾ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਜਾਂ ਉੱਥੇ ਕਿਸ ਤਰ੍ਹਾਂ ਲੋਕ ਕਹਿ ਰਹੇ?
ਦੇਖੋ, ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁਬਾਰਕਬਾਦ ਦਿੰਦਾ ਕਿ ਜੋ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਖੇਪ ਹੈ ਜਿਹੜੀ ਲੀਚੀ ਦੀ ਬਾਹਰ ਭੇਜੀ ਗਈ ਸੀ, ਯੂਕੇ ਦੇ ਵਿੱਚ ਭੇਜੀ ਗਈ ਸੀ, ਉਹ ਬੜੀ ਅੱਛੀ ਉਹਦੀ ਜਿਹੜੀ ਹੈਗੀ ਆ ਇਨਕਮ ਵੀ ਹੋਈ ਆ ਔਰ ਉਹ ਜਿਹੜਾ ਖੇਪ ਭੇਜੀ ਸੀ ਉਹ ਕਾਮਯਾਬ ਰਿਹਾ। ਔਰ ਆਉਣ ਵਾਲੇ ਸਮੇਂ 'ਚ ਹੁਣ ਜਲਦੀ ਹੋਰ ਜਿਹੜੀ ਨੈਕਸਟ ਖੇਪ ਹੈ ਜਿਹੜੀ ਉਹ ਵੀ ਲੀਚੀ ਦੀ ਬਾਹਰ ਜਾਣੀ ਆ, ਜਿਹਦੇ ਨਾਲ ਪੰਜਾਬ ਨੂੰ ਆ ਜਿਹੜਾ ਬਾਹਰ ਭੇਜਣ ਦਾ, ਜਿਹੜਾ ਐਕਸਪੋਰਟ ਕਰਨ ਦਾ ਜਿਹੜਾ ਉਹ ਹੈ ਉਹ ਵੀ ਵਧੀਆ ਤਜਰਬਾ ਜਿਹੜਾ ਹੋਇਆ, ਜਿਹਦੇ ਨਾਲ ਫਰੂਟ ਦੇ ਵਿੱਚ ਹੋਰ ਵੀ ਵੱਖ-ਵੱਖ ਫਸਲਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ, ਫਰੂਟਾਂ ਦੇ ਵਿੱਚ ਅਸੀਂ ਐਕਸਪੋਰਟ ਕਰਾਂਗੇ ਤਾਂ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਉਹਦਾ ਲਾਭ ਹੈ ਜਿਹੜਾ ਉਹਦਾ ਹੋ ਸਕੇ।
ਜਾਣੀ ਕਿ ਜਿਹੜੀ ਖੇਪ ਭੇਜੀ ਗਈ ਸੀਗੀ ਉਹ ਤੇ ਪਸੰਦ ਕੀਤੀ ਗਈ,
ਉਹ ਬਿਲਕੁਲ ਉਹ ਪ੍ਰੋਫਿਟੇਬਲ ਵੀ ਰਹੀ ਹੈ, ਪਸੰਦ ਵੀ ਕੀਤੀ ਗਈ ਹੈ ਔਰ ਉਹਨਾਂ ਨੂੰ ਇਨਕਮ ਵੀ ਹੋਈ ਆ, ਅੱਛੀ ਇਨਕਮ ਹੋਈ ਹੈ ਅਪੀਡਾ ਨੂੰ ਜਿਹੜੇ ਜਿਹੜੇ ਇਸ ਰਾਹੀਂ ਲੈ ਕੇ ਗਏ। ਤੇ ਤੇ ਜਿਹੜਾ ਸਾਰਾ ਬਾਹਰ ਭੇਜਣ ਦਾ ਸਿਲਸਿਲਾ ਇਹ ਅਪੀਡਾ ਦੇ ਨਾਲ ਔਰ ਸਾਡੀ ਸਾਰੀ ਹਾਰਟੀਕਲਚਰ ਦੀ ਟੀਮ ਹੈ ਜਿਹੜੀ ਉਹਨਾਂ ਨਾਲ ਤਾਲਮੇਲ ਕਰਕੇ ਜਿਹੜਾ ਕੀਤਾ।
ਜੀ। ਤਾਂ ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਜਰਾ, ਜਿਨ੍ਹਾਂ ਦੇ ਨਾਲ ਜਲੰਧਰ ਵੈਸਟ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਜੋ ਉਹਨਾਂ ਦਾ ਵਿਭਾਗ ਹੈਗਾ ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਧੰਨਵਾਦ।